ਹਾਂਜੀ ਗਗਨ ਜੀ, ਅੱਜ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਮੇਲਾ ਅੱਜ ਤੋਂ ਸ਼ੁਰੂ ਹੈ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਜੀ?
ਸਾਰੇ ਹੀ ਪਹਿਲਾਂ ਸਭ ਸੰਗਤਾਂ ਨੂੰ ਧੰਨ ਧੰਨ ਪੀਰ ਬਾਬਾ ਸ਼ੇਰ ਸ਼ਾਹ ਵਲੀ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਅਤੇ ਇਹ ਜੋ ਮੇਲਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ ਬੜੀ ਧੂਮਧਾਮ ਦੇ ਨਾਲ ਅਤੇ ਜੋ ਇਸ ਦੇ ਪੁਖਤਾ ਪ੍ਰਬੰਧ ਨੇ, ਉਹ ਸਾਡੀ ਮੈਨੇਜਮੈਂਟ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੇ ਗਏ ਨੇ ਅਤੇ ਆਸ ਕਰਦੇ ਹਾਂ ਕਿ ਸਭ ਸੰਗਤਾਂ ਵੀ ਸਾਡੇ ਨਾਲ ਸਾਥ ਦੇ ਕੇ ਇਸ ਮੇਲੇ ਨੂੰ ਬਹੁਤ ਹੀ ਸਫਲ ਬਣਾਉਣਗੀਆਂ।
ਇਹ ਕਿਹੜੀ ਕਿਹੜੀ ਪੰਚਾਇਤ ਹੈ ਜਿਹੜੀ ਤੁਹਾਡਾ ਸਹਿਯੋਗ ਕਰ ਰਹੀ ਹੈ ਤੇ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ?
ਜੀ, ਪ੍ਰਸ਼ਾਸਨ ਜਿਸ ਤਰ੍ਹਾਂ ਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਹੋਈ ਹੈ ਤੇ ਇੱਥੇ ਤਿੰਨ ਪੰਚਾਇਤਾਂ ਨੇ, ਘਰਿਆਲਾ ਮੇਨ, ਘਰਿਆਲਾ ਖੁਰਦ ਅਤੇ ਘਰਿਆਲਾ ਬਾਬਾ ਆਤਮਾ, ਤੇ ਤਿੰਨੇ ਸਰਪੰਚ ਸਾਹਿਬਾਨ ਇੱਥੇ ਪੁੱਜੇ ਨੇ, ਨਾਲ ਉਹਨਾਂ ਦੇ ਮੈਂਬਰ ਸਾਹਿਬਾਨ ਵੀ ਆਏ ਹੋਏ ਨੇ। ਸਾਰੇ ਵੋਟਰ ਸਪੋਰਟਰ ਅਤੇ ਪਿੰਡ ਦੇ ਖਾਸ ਕਰਕੇ ਜਿੰਨੇ ਵੀ ਸਾਡੇ ਲੋਕ ਨੇ, ਇਸ ਮੇਲੇ ਵਿੱਚ ਸਾਥ ਦੇ ਰਹੇ ਨੇ।
ਤੇ ਜਿਹੜੀ ਸੰਗਤ ਪਹੁੰਚ ਰਹੀ ਹੈ, ਉਹਨਾਂ ਵਾਸਤੇ ਕੋਈ ਪ੍ਰਬੰਧ ਕੀਤੇ ਗਏ ਨੇ ਤੁਹਾਡੇ ਵੱਲੋਂ?
ਹਾਂਜੀ, ਬਹੁਤ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਹੈ, ਵੱਧ ਤੋਂ ਵੱਧ ਦਿਲ ਤੋਂ ਸੇਵਾ ਕਰ ਰਹੇ ਅਸੀਂ ਅਤੇ ਜਿਸ ਤਰ੍ਹਾਂ ਦੇ ਪ੍ਰਬੰਧ ਹੈ, ਅਸੀਂ ਦਿਲ ਤੋਂ ਪ੍ਰਬੰਧ ਕੀਤੇ ਹੋਏ ਨੇ ਅਤੇ ਤੁਸੀਂ ਦੇਖ ਹੀ ਲਓਗੇ ਕਿ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦਾ ਅਤੇ ਜਿਸ ਸਟੇਜ ਵਾਲੀ ਸਾਈਡ ਤੇ ਵੀ ਅਸੀਂ ਬਹੁਤ ਵਧੀਆ ਪ੍ਰਬੰਧ ਕੀਤੇ ਨੇ ਸਟੇਜ ਵਾਲੀ ਸਾਈਡ ਤੇ, ਕਿਉਂਕਿ ਬਹੁਤ ਸੰਗਤ ਹੋ ਜਾਂਦੀ ਹੈ ਉੱਥੇ, ਉਹਦੇ ਲਈ ਅਸੀਂ ਬੈਰੀਕੇਡਿੰਗ ਬਹੁਤ ਵਧੀਆ ਕੀਤੀ ਹੋਈ ਹੈ।
ਹਾਂਜੀ ਸਰਪੰਚ ਜੀ, ਮੇਲੇ ਨੂੰ ਸੰਬੰਧਿਤ ਕੀ ਤਿਆਰੀਆਂ ਆਪਣੇ ਵੱਲੋਂ ਕੀਤੀਆਂ ਗਈਆਂ ਨੇ ਤੇ ਕੀ ਅਪੀਲ ਲੋਕਾਂ ਨੂੰ ਕਰਨਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਪੀਰ ਬਾਬਾ ਸ਼ੇਰ ਸ਼ਾਹ ਵਲੀ ਜੀ ਦੇ ਮੇਲੇ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਤਿੰਨਾਂ ਪੰਚਾਇਤਾਂ ਵੱਲੋਂ, ਗ੍ਰਾਮ ਪੰਚਾਇਤ ਘਰਿਆਲਾ, ਗ੍ਰਾਮ ਪੰਚਾਇਤ ਬਾਬਾ ਆਤਮਾ ਸਿੰਘ ਜੀ, ਗ੍ਰਾਮ ਪੰਚਾਇਤ ਘਰਿਆਲਾ ਖੁਰਦ ਜੀ। ਤੇ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਆ, ਉਹ ਸਾਡੀ ਪੰਚਾਇਤਾਂ ਨੇ ਰਲ ਕੇ ਸਾਰੇ ਮੈਂਬਰ ਸਾਹਿਬਾਨ ਨੇ ਦਿਨ ਰਾਤ ਮਿਹਨਤ ਕਰਕੇ, ਸੇਵਾਦਾਰਾਂ ਨੇ, ਸਾਰੀਆਂ ਸੰਗਤਾਂ ਨੇ ਰਲ ਕੇ ਤਿਆਰੀਆਂ ਮੁਕੰਮਲ ਕਰ ਲਈਆਂ। ਪਿਛਲੇ ਦਿਨਾਂ ਤੋਂ ਲੱਗੇ ਹੋਏ ਸੀ। ਕੱਲ ਤੋਂ ਮੇਲਾ ਸਟਾਰਟ ਹੋਇਆ ਜੀ। ਕੱਲ ਚਾਦਰ ਦੀ ਰਸਮ ਸੀ ਤੋ ਅੱਜ ਜਿਹੜੇ ਆ ਕਲਾਕਾਰ ਲੱਗ ਰਹੇ ਆ, ਅੱਜ ਜੀ ਖਾਨ ਕਲਾਕਾਰ ਸਿੰਗਰ ਲੱਗਣਗੇ। ਸੋ ਮੇਰੀ ਨੌਜਵਾਨਾਂ ਨੂੰ ਅਪੀਲ ਆ ਕਿ ਮੇਲੇ ਦੇ ਵਿੱਚ ਸ਼ਾਂਤੀ ਬਣਾਈ ਰੱਖਣ, ਹੁੱਲੜਬਾਜ਼ੀ ਬਿਲਕੁਲ ਨਾ ਕਰਨ, ਤਾਂ ਕਿ ਸੰਗਤਾਂ ਨੂੰ ਕੋਈ ਪਰੇਸ਼ਾਨੀ ਨਾ ਹੋ ਸਕੇ।
ਕਿਹੜੇ ਕਿਹੜੇ ਕਲਾਕਾਰ ਇੱਥੇ ਜਿਹੜੇ ਪਹੁੰਚ ਰਹੇ ਨੇ ਤੇ ਕਿੰਨੇ ਦਿਨ ਮੇਲਾ ਜਿਹੜਾ ਚੱਲਣਾ ਹੈ ਜੀ?
ਇਹ ਮੇਲਾ ਜੀ 4 ਦਿਨ ਚੱਲਦਾ ਜੀ।
ਕਿੰਨੀ ਤਰੀਕ ਤੱਕ ਹੈ?
ਇਹ 12 ਤੋਂ ਸ਼ੁਰੂ ਹੋਇਆ ਜੀ, 12 ਚੇਤਰ ਤੋਂ 26, 25 ਮਾਰਚ ਤੋਂ ਲੈ ਕੇ 28 ਮਾਰਚ ਤੱਕ ਚੱਲੇਗਾ ਜੀ। ਤੇ ਤਿੰਨ ਮੇਨ ਸਿੰਗਰ ਨੇ ਜੀ, ਜੀ ਖਾਨ, ਹਰਫ ਚੀਮਾ ਅਤੇ ਕੰਵਰ ਗਰੇਵਾਲ ਜੀ। ਮਾਸ਼ਾ ਅਲੀ ਰਾਤ ਨੂੰ ਲੱਗਣਗੇ। ਅੱਜ ਹੀ ਤੇ ਬਾਕੀ ਜਿਹੜੇ ਆ ਹੋਰ ਵੀ ਕਲਾਕਾਰ ਆ, ਸਤਿਕਾਰਯੋਗ ਜਿਹੜੇ ਕਲਾਕਾਰ, ਉਹਨਾਂ ਨੂੰ ਵੀ ਟਾਈਮ ਦਿੱਤਾ ਜਾਏ।
ਹਾਂਜੀ ਸਰਪੰਚ, ਕੀ ਅਪੀਲ ਜਿਹੜੇ ਇੱਥੇ ਪਹੁੰਚੀਆਂ ਸੰਗਤਾਂ ਉਹਨਾਂ ਨੂੰ ਕਰਨਾ ਚਾਹੁੰਦੇ ਜੀ?
ਪੀਰ ਬਾਬਾ ਸ਼ੇਰ ਸ਼ਾਹ ਦੀਆਂ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ ਜੀ।